ਉਹ ਹਾਂਜੀ ਦਰਸ਼ਕੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਠੀਕ ਠਾਕ ਹੋ ਸੱਜਣੋ? ਆਹ ਰੱਖਣੇ ਬਹੁਤ ਜ਼ਿਆਦਾ ਔਖੇ ਆ ਜੀ, ਕੋਈ ਮਾੜੀ ਮੋਟੀ ਗੱਲ ਨਹੀਂ ਮੇਰਾ ਭਰਾ। ਠੀਕ ਹੈ ਜੀ, ਆਹ ਦੇਖ ਲਓ, ਸਾਰਾ ਮੈਡੀਕਲ ਇਹਨਾਂ ਦਾ ਹੀ ਆ ਮੇਰਾ ਵੀਰ। ਠੀਕ ਹੈ, ਬੰਦਾ ਕਹਿ ਦਿੰਦਾ ਕਬੂਤਰਾਂ ਵਾਲੇ ਮਲੰਗ ਹੁੰਦੇ ਆ, ਪਰ ਉਹ ਤਾਂ ਸਾਨੂੰ ਪਤਾ ਹੀ ਕਬੂਤਰਾਂ ਵਾਲੇ ਕੀ ਹੁੰਦੇ ਆ ਤੇ ਕੀ ਨਹੀਂ। ਠੀਕ ਹੈ, ਕਬੂਤਰਾਂ ਨੂੰ ਜਿਹੜੇ ਮਾੜਾ ਕਹਿੰਦੇ ਆ ਨਾ, ਚੈੱਕ ਕਰ ਲਓ ਮਾੜਾ ਜਿਹਾ ਵੀਰੇ, ਇਹਨਾਂ ਦੀ ਫੁੱਲ ਸੰਭਾਲ ਕਰੀ ਦੀ ਮੇਰਾ ਵੀਰ। ਚੈੱਕ ਕਰੋ ਜੀ, ਦਵਾਈਆਂ ਦੇਖੋ ਸਾਰੀਆਂ A to Z। ਠੀਕ ਹੈ, ਆਮ ਵੀਰੇ ਬੰਦੇ ਦੇ ਘਰ ਨਹੀਂ ਇੰਨੀਆਂ ਦਵਾਈਆਂ ਪਈਆਂ ਹੁੰਦੀਆਂ ਜਿੰਨੀਆਂ ਦਵਾਈਆਂ ਆਪਾਂ ਇਹਨਾਂ ਦੇ ਲਈ ਹਰ ਕਬੂਤਰਬਾਜ਼ ਬੰਦਾ ਲਿਆ ਕੇ ਰੱਖਦਾ ਆ। ਠੀਕ ਹੈ, ਇਹ ਵੀਡੀਓ ਉਹਨਾਂ ਵਾਸਤੇ ਜਿਹੜੇ ਸਾਡੇ ਕਬੂਤਰਬਾਜ਼ੀ ਨੂੰ ਮਾੜਾ ਕਹਿੰਦੇ ਨੇ। ਆ ਚੈੱਕ ਕਰ ਲਓ ਵੀਰੇ ਅਰਕ। ਠੀਕ ਹੈ ਜੀ, ਇਹਨਾਂ ਦੇ ਹਾਜ਼ਮੇ ਵਾਸਤੇ, ਅੰਦਰ ਇਹਨਾਂ ਦੇ ਗਰਮੈਸ਼ ਨਾ ਪਵੇ ਉਹਨਾਂ ਵਾਸਤੇ। ਠੀਕ ਹੈ ਜੀ, ਆਹ ਮਲਟੀ ਵਿਟਾਮਿਨ ਚੈੱਕ ਕਰ ਲਓ, ਡੈਕਸੋਰੇਂਜ ਮੇਰਾ ਭਰਾ ਖੂਨ ਵਾਸਤੇ, ਐਨਰੋਫਲੋਕਸਾਸਿਨ ਐਂਟੀਬਾਇਓਟਿਕ ਮੇਰਾ ਵੀਰ, ਏਸੀ ਫਰ ਆ ਗਈ ਵੀਰੇ। ਠੀਕ ਹੈ, ਦੋ ਸੌ ਰੁਪਏ ਦੀ ਸ਼ੀਸ਼ੀ ਆ ਇਹ ਵਾਲੀ। ਠੀਕ ਹੈ, ਹਾਈ ਟੈਕ ਆ ਗਈ ਮੇਰਾ ਭਰਾ ਆਪਣੇ। ਦੂਜਾ ਆ ਗਿਆ ਟਰਾਈਬੀਵਿਟ ਦਾ ਇੰਜੈਕਸ਼ਨ। ਠੀਕ ਹੈ, ਨੈਲ ਵਰਮ ਦਾ ਪਾਊਡਰ, ਜਿਹੜੇ ਕਬੂਤਰਬਾਜ਼ ਬੰਦਿਆਂ ਨੂੰ ਪਤਾ ਹੀ ਆ। ਠੀਕ ਹੈ ਜੀ, ਆਹ ਚੈੱਕ ਕਰ ਲਓ ਮੇਰਾ ਭਰਾ, ਪਾਵਰ ਜੈਲ ਆ ਗਈ ਸੱਜਣੋ। ਦੇਸੀ ਦਵਾਈਆਂ ਵੱਖਰੀਆਂ, ਟੈਟਰਾਸਾਈਕਲਿਨ ਦਾ ਟੀਕਾ, ਬੀ ਕੰਪਲੈਕਸ, ਅੰਦਰ ਇਹਨਾਂ ਦੇ ਗਰਮੀ ਨਾ ਪਵੇ। ਠੀਕ ਹੈ ਜੀ, ਆ ਖਮੀਰੇ ਮੇਰਾ ਵੀਰ ਚੈੱਕ ਕਰੋ। ਤੇ ਸੱਜਣੋ ਵਿਕਰੌਨ ਐਸ ਦੀ ਸਪਰੇ, ਇਹ ਵੀਰੇ ਆਪਣੇ ਕੋਲ ਜਦੋਂ ਵੀ ਸਾਰੇ ਜਾਨਵਰ ਆਉਂਦੇ ਨੇ, ਸਾਰੇ ਜਾਨਵਰਾਂ ਦੇ ਮੇਰਾ ਭਰਾ ਆਪਾਂ ਇਹ ਲਾਈ ਦੀ ਆ ਜੀ। ਠੀਕ ਹੈ, ਆਹ ਸੱਜਣੋ ਇਹਨਾਂ ਦੇ ਖੰਭਾਂ ਦੇ ਜੀਆਂ ਵਾਸਤੇ ਟਿਕਲ। ਠੀਕ ਹੈ, ਮੈਟਰੋਜਲ ਦੀਆਂ ਗੋਲੀਆਂ, ਵਿਟਾਮਿਨ ਈ ਦੇ ਕੈਪਸੂਲ, ਹੋਰ ਲੱਲਾ ਭੱਬਾ ਬਥੇਰਾ। ਠੀਕ ਹੈ ਜੀ, ਆਹ ਚੈੱਕ ਕਰ ਲਓ, ਇਹ ਸਾਰੀਆਂ ਦਵਾਈਆਂ ਨੇ ਸੱਜਣੋ। ਤੇ ਆਹ ਮੇਰਾ ਭਰਾ ਅੱਧੀਆਂ ਦਵਾਈਆਂ ਇਹਨਾਂ ਦੀਆਂ ਥੱਲੇ ਪਈਆਂ ਨੇ। ਠੀਕ ਹੈ, ਟੈਟਰਾਸਾਈਕਲਿਨ ਦਾ ਪਾਊਡਰ, ਇਹ ਵੀਰੇ ਡਾਈਜੈਸਟ ਵਾਸਤੇ, ਇਹਨਾਂ ਦੀ ਕੈਲਸ਼ੀਅਮ ਵਾਸਤੇ ਮੇਰਾ ਭਰਾ। ਠੀਕ ਹੈ, ਆਹ ਅਰਕ ਪਏ ਆ, ਬਰੂਟੋਂ ਦੀ ਸ਼ੀਸ਼ੀ, ਤੇ ਆਹ ਵੀਰੇ ਮਰੇ ਪਏ ਕਬੂਤਰ 'ਚ ਜਾਨ ਪਾ ਦਿੰਦੀ ਆ। ਚੈੱਕ ਕਰ ਲਓ, ਛੋਟੀ ਸ਼ੀਸ਼ੀ ਹੈ। ਠੀਕ ਹੈ ਜੀ, ਇਹਦਾ ਤੁਹਾਨੂੰ ਮੈਂ ਪ੍ਰਿੰਟ ਰੇਟ ਵਿਖਾ ਦਿੰਦਾ ਕਿੰਨਾ ਆ ਜੀ। ਇਹ ਸਾਢੇ ਕੁ ਛੇ ਸੌ ਰੁਪਏ ਦੀ ਆਉਂਦੀ ਮੇਰਾ ਵੀਰ ਸਾਰੀ। ਦੇਖ ਲਓ, ਸਿਰਫ ਸੌ ਐਮ ਐਲ ਦੀ ਸ਼ੀਸ਼ੀ ਆ ਮੇਰਾ ਭਰਾ, ਤੇ ਸਾਢੇ ਛੇ ਸੌ ਰੁਪਏ ਦੀ ਆਉਂਦੀ ਸੱਜਣੋ। ਚੈੱਕ ਕਰ ਲਓ ਜੀ। ਠੀਕ ਹੈ, ਜਿਹੜੇ ਲੋਕੀ ਕਹਿੰਦੇ ਆ ਨਾ ਕਬੂਤਰਬਾਜ਼ ਮਾੜੇ ਹੁੰਦੇ ਆ, ਸੰਭਾਲ ਨਹੀਂ ਕਰਦੇ, ਆਹ ਚੈੱਕ ਕਰ ਲਓ ਵੀਰੇ, ਸਾਰਾ ਮੈਡੀਕਲ ਇਹਨਾਂ ਦਾ ਹੀ ਆ। ਠੀਕ ਹੈ ਜੀ ਸੱਜਣੋ, ਰੱਖਣੇ ਇਹ ਸੌਖੇ ਨਹੀਂ। ਠੀਕ ਹੈ, ਇਹ ਚੀਜ਼ਾਂ ਮੇਰਾ ਭਰਾ ਘਰ ਖਾਂਦੀਆਂ ਨੇ। ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਤੇ ਕਈ ਬੰਦਿਆਂ ਦਾ ਘਰ ਇਹਨਾਂ ਤੋਂ ਹੀ ਚੱਲਦਾ ਆ। ਚੈੱਕ ਕਰ ਲਓ ਮੇਰਾ ਭਰਾ। ਬਾਕੀ ਅੱਧੀਆਂ ਸ਼ੀਸ਼ੀਆਂ ਆਪਾਂ ਮੰਨ ਕੇ ਚੱਲੋ ਇਹਨਾਂ ਦਵਾਈਆਂ ਵਿੱਚ ਪਾ ਕੇ ਰੱਖੀਆਂ ਨੇ। ਠੀਕ ਹੈ, ਆਇਆ ਬੱਤੇ ਆਇਆ ਆਇਓ। ਦੇਖੋ ਜੀ ਕਬੂਤਰੀ ਆਪਣੀ ਕਿੰਨਾ ਆਪਣਾ ਮੋਹ ਕਰਦੀ ਇਹ, ਦੇਖੋ। ਤੇ ਅੱਧਾ ਸਮਾਨ ਵੀਰੇ ਕਬੂਤਰਾਂ ਦਾ ਆ ਰਿਹਾ, ਆ ਚੈੱਕ ਕਰ ਲਓ, ਤੁਹਾਡੇ ਸਾਹਮਣੇ ਲਿਫਾਫਾ ਪਾ ਕੇ ਲੱਗਾ ਮੇਰਾ ਭਰਾ। ਠੀਕ ਹੈ ਜੀ, ਇਹ ਵੀਰੇ ਸਾਰੀਆਂ ਦਵਾਈਆਂ, ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਸਾਰੀਆਂ ਦਵਾਈਆਂ ਆਪਣੇ ਕਬੂਤਰਾਂ ਦੇ ਹੀ ਨੇ। ਠੀਕ ਹੈ, ਇਹਨਾਂ ਦੀ ਢਿੱਲ ਮੱਠ ਵਾਸਤੇ, ਇਹਨਾਂ ਦੀ ਤਾਕਤ ਵਾਸਤੇ, ਤਾਂ ਜੋ ਆਪਣੇ ਕਬੂਤਰ ਸਾਰੇ ਸਹੀ ਰਹਿਣ ਮੇਰਾ ਵੀਰ। ਠੀਕ ਹੈ ਜੀ, ਕੱਲੀਆਂ ਦਵਾਈਆਂ ਮੇਰਾ ਭਰਾ ਨੌ ਸੌ ਤੀਹ ਰੁਪਏ ਦੀਆਂ ਆਈਆਂ ਸਾਰੀਆਂ।
ਆ ਚੈੱਕ ਕਰ ਸਕਦੇ ਹੋ ਮੇਰਾ ਭਰਾ, ਸਾਰੇ ਵੀਰੇ ਨੌ ਸੌ ਤੀਹ ਰੁਪਏ ਜਸਟ ਲੱਗੇ ਆ ਤੇ ਅੱਧਾ ਮੈਡੀਕਲ ਭਰਿਆ ਹੋਇਆ। ਠੀਕ ਹੈ ਮੇਰਾ ਵੀਰ, ਤੇ ਉਮੀਦ ਕਰਦਾ ਤੇ ਸਾਡੀ ਵੀਡੀਓ ਵੇਖ ਕੇ ਹੁਣ ਸ਼ਾਇਦ ਕੋਈ ਬੰਦਾ ਕਬੂਤਰਬਾਜ਼ਾਂ ਨੂੰ ਮਾੜਾ ਨਾ ਕਵੇ। ਠੀਕ ਹੈ ਵੀਰੇ, ਆਪਦੀ ਜਿੰਦ ਜਾਨ ਨਾਲੋਂ ਸੱਜਣੋ ਵੱਧ ਕੇ ਇਹਨਾਂ ਦਾ ਕਰੀਦਾ। ਮੈਂ ਨਹੀਂ, ਜਿਹੜੇ ਕਿਸੇ ਮੇਰੇ ਭਰਾ ਦੇ ਕਬੂਤਰ ਰੱਖੇ ਆ ਜੀ, ਹਰ ਬੰਦਾ ਜਿੰਨੀ ਕਿ ਉਹਦੀ ਹੈਸੀਅਤ ਹੁੰਦੀ ਆ ਨਾ ਮੇਰਾ ਭਰਾ, ਹਰ ਬੰਦਾ ਆਪਦੇ ਕਬੂਤਰਾਂ ਦਾ ਮੇਰਾ ਭਰਾ ਵੱਧ ਤੋਂ ਵੱਧ ਖਿਆਲ ਰੱਖਦਾ ਵੀਰੇ। ਆਪਦੀ ਦਵਾਈ ਚਾਹੇ ਉਹ ਸਸਤੇ ਡਾਕਟਰ ਤੋਂ ਲੈ ਲੇ, ਪਰ ਜੇ ਕਿਸੇ ਬੰਦੇ ਦਾ ਸੱਜਣੋ ਕਬੂਤਰ ਬਿਮਾਰ ਹੋ ਜਾਂਦਾ ਨਾ, ਉਹ ਤਾਂ ਅਗਲੇ ਨੂੰ ਪਤਾ ਵੀਰ। ਠੀਕ ਹੈ, ਹੋ ਸਕਦਾ ਮੇਰੀ ਵੀਡੀਓ ਆਹ ਕਿਸੇ ਨੂੰ ਚੰਗੀ ਨਾ ਲੱਗੇ, ਹੈ ਨਾ, ਪਰ ਅਗਲਾ ਵੀਰੇ ਸੋਚਦਾ, ਆਸੇ ਪਾਸੇ ਦਵਾਈ ਪੁੱਛਦਾ ਕਿ ਵੀਰੇ ਦਵਾਈ ਦਾ ਕੋਈ ਚੱਕਰ ਨਹੀਂ, ਦਵਾਈ ਚਾਹੇ ਮਹਿੰਗੀ ਮਿਲ ਜੇ, ਆਪਣਾ ਜਾਨਵਰ ਬਚਣਾ ਚਾਹੀਦਾ। ਠੀਕ ਹੈ ਵੀਰੇ, ਇਹ ਵੀ ਜਿਗਰੇ ਵਾਲੇ ਬੰਦੇ ਦਾ ਕੰਮ ਆ। ਠੀਕ ਆ, ਮਾੜਾ ਮੋਟਾ ਬੰਦਾ ਤਾਂ ਉਹ ਵੀ ਨਹੀਂ ਝੱਲ ਸਕਦਾ ਮੇਰਾ ਵੀਰ। ਉਮੀਦ ਕਰਦਾ ਵੀਡੀਓ ਵੇਖ ਕੇ ਕੋਈ ਬੰਦਾ ਐ ਨਹੀਂ ਕਹੂਗਾ ਹਾਂ ਬਈ ਕਬੂਤਰਾਂ ਵਾਲੇ ਬੰਦੇ ਇਹੋ ਜਿਹੇ ਹੁੰਦੇ ਆ। ਆਹ ਚੈੱਕ ਕਰ ਲਓ ਵੀਰੇ, ਪੂਰੀ ਜਿੰਦ ਜਾਨ ਵਾਰਦੇ ਕਬੂਤਰਾਂ ਵਾਲੇ ਆਪਣੇ ਕਬੂਤਰਾਂ ਦੇ ਉੱਤੋਂ। ਠੀਕ ਹੈ ਜੀ, ਬਾਕੀ ਵੀਡੀਓ ਚੰਗੀ ਲੱਗੀ ਮੇਰਾ ਭਰਾ ਸ਼ੇਅਰ ਕਰ ਦਿਓ, ਵਧੀਆ ਤੋਂ ਵਧੀਆ ਕਮੈਂਟ ਕਰਿਓ ਮੇਰਾ ਭਰਾ, ਤੇ ਉਹੋ ਜਿਹੇ ਗਰੁੱਪਾਂ ਵਿੱਚ ਵੀ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਨਹੀਂ ਪਤਾ ਕਿ ਕਬੂਤਰਬਾਜ਼ੀ ਕੀ ਚੀਜ਼ ਹੁੰਦੇ ਨੇ। ਠੀਕ ਹੈ, thank you ਮੇਰਾ ਭਰਾ।